ਸੰਵਿਧਾਨ ਨੂੰ ਵੀ ਪਹਿਲਾਂ ਅੱਗ ਲਾਈ ਹੋਣੀ। ਤਾਂ ਮੈਂ ਉੱਤੇ ਇੱਕ ਗੱਲ ਕਰਨੀ ਚਾਹੁੰਦਾ ਵੀ ਜਦੋਂ ਬਾਬਾ ਸਾਹਿਬ ਇਲੈਕਸ਼ਨ 'ਚ ਖੜੇ ਹੋਏ, ਕਰਨੀ ਚਾਹੁੰਦਾ ਵੀ ਜਦੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਇਲੈਕਸ਼ਨਾਂ 'ਚ ਖੜੇ ਹੋਏ ਤਾਂ ਉਹਨਾਂ ਨੂੰ ਹਰਾਇਆ ਗਿਆ, ਜਿਹੜਾ ਨਹਿਰੂ ਦਾ ਰਸੋਈਆ ਸੀ, ਉਹਨਾਂ ਦੇ ਹੱਥੋਂ। ਤਾਂ ਜਦੋਂ ਦੂਜੀ ਵਾਰ ਬੰਗਲਾਦੇਸ਼ ਦੇ ਲੋਕਾਂ ਨੇ, ਹੁਣ ਬੰਗਲਾਦੇਸ਼ ਵੱਖਰਾ ਹੋ ਗਿਆ, ਪਹਿਲਾਂ ਇਕੱਠਾ ਸੀ ਇੰਡੀਆ 'ਚ, ਤਾਂ ਬੰਗਲਾਦੇਸ਼ ਦੇ ਲੋਕਾਂ ਨੇ ਜਦੋਂ ਬਾਬਾ ਸਾਹਿਬ ਨੂੰ ਜਿਤਾਇਆ ਤਾਂ ਇਹਨਾਂ ਸਾਰੇ ਹੀ ਮੰਤਰੀਆਂ ਨੇ, ਨਹਿਰੂ, ਗਾਂਧੀ, ਇਹ ਨਹੀਂ ਦੇਖਿਆ ਵੀ ਦੇਸ਼ ਦਾ ਸੰਵਿਧਾਨ। ਅੰਬੇਡਕਰ ਜੀ ਪਾਰਲੀਮੈਂਟ ਦੇ ਵਿੱਚ ਜਦੋਂ ਇਲੈਕਸ਼ਨ ਲੜ ਰਹੇ ਸੀ, ਉਦੋਂ ਗਾਂਧੀ ਤੇ ਨਹਿਰੂ ਨੇ ਕਿਹਾ ਸੀ ਕਿ ਅੰਬੇਡਕਰ, ਤੂੰ ਪਾਰਲੀਮੈਂਟ ਦੇ ਵਿੱਚ ਕੀ, ਅਸੀਂ ਤੇਰੀ ਹਵਾ ਤੱਕ ਨਹੀਂ ਜਾਣ ਦਿਆਂਗੇ। ਤਾਂ ਜਦੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜਿੱਤੇ, ਜਿੱਤ ਕੇ ਆਪਣੀ ਜੁੱਤੀ ਦੀ ਨੋਕ ਦੇ ਨਾਲ ਪਾਰਲੀਮੈਂਟ ਦਾ ਦਰਵਾਜ਼ਾ ਖੋਲ੍ਹਣ ਜਾ ਰਿਹਾ। ਏਦਾਂ ਦੇ ਜਿਹੜੇ ਸੰਘਰਸ਼ ਸੀ ਉਹਨਾਂ ਨੇ ਕੀਤਾ। ਹੋਰ ਵੀ ਸਾਡੇ ਸਾਥੀ।
ਕੱਲ੍ਹ ਆਪਾਂ ਬਲਾਕ ਮੈਂਬਰ ਕਿੱਥੇ ਪੁੱਤ ਚਮਾਰਾਂ ਦੇ? ਨਹੀਂ ਕਰਨਾ ਨਾ ਸਿੱਖੋ, ਕਦੀ ਏਦਾਂ ਕਰਨਾ ਵੀ ਸਿੱਖੋ। ਏਦਾਂ ਕਰਾਂਗੇ ਅਸੀਂ ਮੰਗਤੇ ਬਣਦੇ, ਏਦਾਂ ਕਰਾਂਗੇ ਤੁਸੀਂ ਦਾਨੀ ਬਣਦੇ। ਜਿਨ੍ਹਾਂ ਨੇ ਸਾਨੂੰ ਵੋਟ ਪਾਉਣ ਦਾ ਅਧਿਕਾਰ ਲੈ ਕੇ ਦਿੱਤਾ, ਭੀਮ ਰਾਓ ਡਾਕਟਰ ਅੰਬੇਡਕਰ ਸਾਹਿਬ, ਜਿਨ੍ਹਾਂ ਦੀ ਬਦੌਲਤ ਅਸੀਂ ਕੁਰਸੀਆਂ ਤੇ ਬੈਠੇ, ਸਾਡਾ ਸਮਾਜ ਕੁਰਸੀਆਂ ਤੇ ਬੈਠਾ, ਸਰਕਾਰਾਂ ਦੇ ਵਿੱਚ ਸਾਡੇ ਐਮਐਲਏ, ਕੌਂਸਲ ਤੋਂ ਸ਼ੁਰੂ ਕਰਕੇ ਐਮਪੀ ਤੱਕ ਸਾਡੇ ਸਮਾਜ ਦੇ ਬੰਦੇ, ਕਿਸੇ ਨੇ ਅੱਜ ਤੱਕ ਕੋਈ ਵੀ ਹੈ, ਆਪੋ ਆਪਣੇ ਅੰਦਰ ਬੈਠੇ ਹੋ ਕਿ ਉਹਨਾਂ ਨੂੰ ਪਤਾ ਹੈ ਕਿ ਇਹਨਾਂ 2-4 ਘੰਟੇ ਬੈਠ ਕੇ ਇਹਨਾਂ ਨੇ ਆਪੋ ਆਪਣੇ ਆਰਾਮ ਨਾਲ ਆਪਣੇ ਘਰਾਂ ਨੂੰ। ਸਾਡੀਆਂ ਕਮਜ਼ੋਰੀਆਂ ਉਹਨਾਂ ਦੇ ਹੱਥ ਆ। ਦਿਆਂਗੇ ਠੋਕ ਕੇ। ਠੋਕ ਕੇ। ਬਹੁਤ ਬਹੁਤ ਧੰਨਵਾਦ।
ਜੈ ਭੀਮ!
ਜੈ ਭਾਰਤ!
ਜੈ ਭੀਮ!
ਜੈ ਭਾਰਤ!
ਜੈ ਭੀਮ!
ਚਲੋ ਜੀ, ਜਿੰਨੇ ਵੀ ਸਾਥੀ ਆਏ ਨੇ, ਬਹੁਤ ਬਹੁਤ ਧੰਨਵਾਦ ਹੈ। ਤੇ ਸਾਥੀਓ, ਬੜੇ ਪਿਆਰ ਦੇ ਨਾਲ ਹੀ ਆਪਾਂ ਚੱਲਣਾ, ਆਪਾਂ ਹੁੱਲੜਬਾਜ਼ੀ ਨਹੀਂ ਕਰਨੀ, ਕਿਉਂਕਿ ਸਰਕਾਰਾਂ ਨੂੰ ਮੌਕਾ ਚਾਹੀਦਾ ਹੈ ਕੋਈ ਨਾ ਕੋਈ ਸਾਡੇ 'ਚ ਕਮੀ ਲੱਭਣ ਦਾ। ਤਾਂ ਪੀੜ੍ਹੀਆਂ ਤੱਕ ਯਾਦ ਰੱਖੇ ਕਿ ਬਹੁਜਨ ਸਮਾਜ ਦੇ ਨਾਲ ਪੰਗਾ ਲੈਣਾ ਕੋਈ ਸੌਖੀ ਗੱਲ ਨਹੀਂ। ਅਸੀਂ ਤਾਂ ਸਰਕਾਰ ਕੋਲ ਇਹੀ ਮੰਗ ਕਰਦੇ ਹਾਂ ਕਿ ਇਸ ਨੂੰ ਜਲਦੀ ਤੋਂ ਜਲਦੀ, ਜਿੰਨੀ ਜਲਦੀ ਹੋ ਸਕਦਾ ਹੈ, ਇਹਨੂੰ ਸਜ਼ਾ ਦਾ ਹੁਕਮ ਸੁਣਾਇਆ ਜਾਵੇ ਔਰ ਇਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਇਹਨੂੰ ਕਿ ਪੂਰੇ ਵਰਲਡ ਦੇ ਵਿੱਚ ਜਿਸ ਤਰ੍ਹਾਂ ਕਿ ਅੱਜ ਅੱਗ ਫੈਲੀ ਹੈ, ਇਸੇ ਤਰ੍ਹਾਂ ਖਬਰ ਮਿਲਣੀ ਚਾਹੀਦੀ। ਵਾਕਿਆ ਹੀ ਬਹੁਜਨ ਸਮਾਜ ਨੇ ਅਗਰ ਕਿਸੇ ਨੂੰ ਸਜ਼ਾ ਦਵਾਈ ਹੈ, ਜੇ ਇਹਨਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਸਟੈਚੂ ਦੇ ਨਾਲ ਮਾੜੀ ਹਰਕਤ ਕੀਤੀ ਹੈ, ਤੇ ਉਹਦਾ ਹਸ਼ਰ ਇਹ ਹੋਇਆ। ਤੇ ਅਸੀਂ ਜਿੰਨੇ ਵੀ ਸਾਥੀ ਆਲੇ ਦੁਆਲੇ ਇਲਾਕੇ ਤੋਂ ਆਏ ਆ, ਸਾਰੇ ਹੀ ਸਾਥੀਆਂ ਦਾ, ਭੈਣਾਂ ਦਾ, ਮਾਤਾਵਾਂ ਦਾ ਦਿਲੋਂ ਧੰਨਵਾਦ ਕਰਦੇ ਆ। ਔਰ ਜਿੰਨੇ ਵੀ ਘਰਾਂ ਦੇ ਵਿੱਚ ਬੈਠੇ ਹੋਏ ਆ, ਉਹਨਾਂ ਨੂੰ ਵੀ ਕਹਿੰਦੇ, ਭਾਈ ਆ ਜਾਓ, ਮੌਕਾ ਆ, ਸਾਂਭੋ। ਘਰਾਂ ਵਿੱਚ ਬੈਠ ਕੇ ਬਣਨ ਦਾ ਸਮੇਂ ਟਾਈਮ ਨਹੀਂ ਹੈ ਤੇ ਆਪਣੇ ਆਪ ਹੀ ਇਹ ਕੰਮ ਵਿੱਚ ਸ਼ਾਮਲ ਹੋਣਾ ਚਾਹੀਦਾ ਸੀ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਹੈ, ਜਿੰਨੀ ਕੁ ਸੰਗਤ ਇੱਥੇ ਬੈਠੀ ਇਕੱਲੇ ਇਹਨਾਂ ਦੇ ਨਹੀਂ, ਪੂਰੇ ਵਰਲਡ ਦੇ ਆ, ਪੂਰੇ ਸਮਾਜ ਦੇ ਆ। ਇੱਥੋਂ ਪਤਾ ਲੱਗਦਾ ਸਾਡਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਪ੍ਰਤੀ ਸਾਡਾ ਕਿੰਨਾ ਕੁ ਪਿਆਰ ਆ। ਤੇ ਅਸੀਂ ਜਿੰਨੇ ਵੀ ਮੇਰੇ ਨੌਜਵਾਨ ਸਾਥੀ ਆਲੇ ਦੁਆਲੇ ਖੜੇ ਨੇ, ਮੈਂ ਇਹੀ ਬੇਨਤੀ ਕਰੂੰਗਾ ਕਿ ਜਿਹੜੇ ਆਉਣ ਵਾਲੀ ਸੰਗਤ ਹੈਗੀ ਆ, ਜੇ ਜਨਰਲ ਦਾ ਕੇਸ ਹੈਗੇ ਆ, ਜਿਹਦਾ ਹਸਪੀਟਲ ਦਾ ਕੇਸ ਹੈਗਾ, ਇਹਨਾਂ ਨੂੰ ਜਾਣ ਦੀ ਇਜਾਜ਼ਤ ਦਿੱਤੀ ਜਾਵੇ ਔਰ ਬੜੇ ਸ਼ਾਂਤੀਪੂਰਵਕ ਇਸ ਧਰਨੇ ਨੂੰ ਨਿਪਟੇ ਜਾਣ ਆਪਾਂ, ਕਿਉਂਕਿ ਸਰਕਾਰਾਂ ਨੇ ਸਾਡੀਆਂ ਕਮਜ਼ੋਰੀਆਂ ਫੜ ਲਈਆਂ। ਤੋ ਇੱਕ ਵਾਰੀ ਫਿਰ ਅਸੀਂ ਜਿੰਨੇ ਵੀ ਸੰਗਤ ਇੱਥੇ ਆਈ ਹੈ, ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ।
ਆਪਾਂ ਅੱਜ ਬੜੀ ਦੁੱਖ ਦੀ ਘੜੀ ਦੇ ਵਿੱਚ ਇਕੱਠੇ ਹੋਏ ਹਾਂ। ਇਹ ਜੋ ਸਾਰੇ ਸਾਥੀ ਵਰਕਿੰਗ ਡੇ ਦੇ ਵਿੱਚ ਆਪਣੇ ਆਪਣੇ ਕੰਮ ਛੱਡ ਕੇ ਅੱਜ ਮਕਸੂਦਾਂ ਚੌਂਕ ਦੇ ਵਿੱਚ ਇਕੱਠੇ ਹੋਏ ਆ, ਆਪਣੇ ਰਹਿਬਰ ਦੀ, ਆਪਣੇ ਮੁਕਤੀਦਾਤਾ ਦੀ, ਇਸ ਦੇਸ਼ ਦੇ ਸੰਵਿਧਾਨ ਨਿਰਮਾਤਾ ਦੀ, ਜਿਹੜੇ ਉਸ ਟਾਈਮ ਤੇ ਦੁਨੀਆ ਦੇ ਸੱਤ ਪੜ੍ਹੇ ਲਿਖੇ ਲੋਕਾਂ ਵਿੱਚੋਂ ਇੱਕ ਸੀ, ਉਹਨਾਂ ਦਾ ਅੱਜ ਇਸ ਤਰ੍ਹਾਂ ਇੱਕ ਆਮ ਆਦਮੀ, ਜਿਹਨੂੰ ਕੋਈ ਦੁੱਕੀ ਤਿੱਕੀ ਦੇ ਨਾ ਪਛਾਣੇ, ਉਹ ਹੈਮਰ ਲੈ ਕੇ ਉਹਦੇ ਸਟੈਚੂ ਨੂੰ ਤੋੜਨ ਦੀ ਹੈ। ਪਿੱਛੇ ਅੱਜ ਕਿਸੇ ਜ਼ਿਮੀਂਦਾਰ ਦਾ ਰੰਬਾ ਹੁੰਦਾ।
ਜੈ ਭੀਮ, ਜੈ ਭਾਰਤ। ਅੱਜ ਬਹੁਤ ਹੀ ਮੰਦਭਾਗੀ ਜਿਹੜੀ ਖਬਰ, ਜਿਹੜੀ ਕਿ ਸਾਡੇ ਅੰਮ੍ਰਿਤਸਰ ਦੇ ਵਿੱਚ ਜੋ ਸਾਡੇ ਬੀ ਆਰ ਅੰਬੇਦਕਰ ਜੀ ਦੇ ਬੁੱਤ ਨੂੰ ਤੋੜਿਆ ਗਿਆ ਔਰ ਸੰਵਿਧਾਨ ਨੂੰ ਸਾੜਿਆ ਗਿਆ, ਬਹੁਤ ਮਾੜੀ ਗੱਲ ਆ, ਬਹੁਤ ਸ਼ਰਮ ਵਾਲੀ ਗੱਲ ਆ ਕਿ ਸਾਡੇ ਅੰਬੇਦਕਰ ਜੀ ਨੂੰ, ਉਹਨਾਂ ਦੇ ਸੰਵਿਧਾਨ ਨੂੰ ਇਹ ਖਤਮ ਕਰਨ ਦੀ ਕੋਸ਼ਿਸ਼ ਕਰਦੇ ਆ ਜਿਹੜੇ ਸ਼ਰਾਰਤੀ ਅਨਸਰ ਆ। ਆਪਾਂ ਇਹੀ ਸਰਕਾਰਾਂ ਤੋਂ ਮੰਗ ਕਰਦੇ ਆ ਕਿ ਇਹਨੂੰ ਜਿਹਨੇ ਵੀ ਇਹ ਹਰਕਤ ਕੀਤੀ ਆ, ਇਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਪਹਿਲ ਦੇ ਆਧਾਰ ਤੇ ਇਹ ਹੋਣਾ ਚਾਹੀਦਾ ਸੀਗਾ ਕਿ ਜਦੋਂ ਹਥੌੜੇ ਮਾਰ ਮਾਰ ਕੇ ਸਾਡੀ ਮੂਰਤੀ ਨੂੰ ਤੋੜਿਆ ਗਿਆ, ਉਸ ਬੰਦੇ ਦੇ ਹੱਥ ਤੋੜ ਦੇਣੇ ਚਾਹੀਦੇ ਸੀ, ਕੱਟ ਦੇਣੇ ਚਾਹੀਦੇ ਸੀ। ਅਗਰ ਹੋਰ ਕੋਈ ਕਿਸੇ ਵੀ ਕਿਸਮ ਦੇ ਹੋਰ ਵੀ ਵਾਰਦਾਤਾਂ ਹੁੰਦੀਆਂ ਤੇ ਇਹ ਜਲਦੀ ਤੋਂ ਜਲਦੀ ਉਹ ਬੰਦੇ ਨੂੰ ਮਾਰ ਦਿੱਤਾ ਜਾਂਦਾ ਹੈ। ਪਰ ਸਾਡੇ ਅੰਬੇਦਕਰ ਜੀ ਦੇ ਬੁੱਤ ਨੂੰ ਤੋੜਿਆ ਗਿਆ ਔਰ ਸਾੜਿਆ ਗਿਆ ਸੰਵਿਧਾਨ ਨੂੰ, ਪਰ ਹਜੇ ਤੱਕ ਕੋਈ ਵੀ ਇਹ ਬੰਦਾ ਤਾਂ ਜ਼ਰੂਰ ਫੜਿਆ ਆ, ਪਰ ਜਿਹਨੇ ਵੀ ਭੇਜਿਆ, ਜਿਨ੍ਹਾਂ ਨੇ ਭੇਜਿਆ ਸੀ, ਉਹਨਾਂ ਨੂੰ ਹਜੇ ਤੱਕ ਫੜਿਆ ਨਹੀਂ ਗਿਆ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਇਹ ਸਾਰੀ ਗੱਲਬਾਤ ਜੋ ਵੀ ਕਿਸੇ ਨੇ ਵੀ ਭੇਜਿਆ, ਉਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਜੈ ਭੀਮ, ਜੈ ਭਾਰਤ।
ਭਾਜੀ, ਅੱਜ ਜਿਹੜਾ ਇੱਥੇ ਤੁਸੀਂ ਬੰਦ ਦਾ ਕੀਤਾ ਹੋਇਆ, ਰਸਤਾ ਜਾਮ ਕੀਤਾ, ਇਹ ਕਿਸ ਵਿਸ਼ੇ ਦੇ ਉੱਤੇ, ਥੋੜਾ ਦੱਸੋਗੇ ਜੀ ਕਿੱਦਾਂ?
ਦੇਖੋ, ਇਹ ਜਿਹੜਾ ਬੰਦ ਦਾ ਸੱਦਾ ਆ, ਕਿਉਂਕਿ ਕੋਈ ਵੀ ਇੱਥੇ ਖੁਸ਼ੀ ਨਾਲ ਨਹੀਂ ਆਇਆ। ਹਰੇਕ ਕੋਈ ਆਪਣਾ ਕੰਮਕਾਰ ਛੱਡ ਕੇ, ਕਿਸੇ ਮਾਤਾ ਦਾ ਬੱਚਾ ਸਕੂਲ ਗਿਆ, ਕਿਸੇ ਦਾ ਹਸਬੈਂਡ ਕੰਮ ਤੇ ਗਿਆ ਆ, ਕਿਸੇ ਦਾ ਮੁੰਡਾ ਕਿਤੇ ਗਿਆ, ਕਿਉਂਕਿ ਕੋਈ ਵੀ ਖੁਸ਼ੀ ਨਾਲ ਕਰਕੇ ਸੜਕਾਂ ਤੇ ਨਹੀਂ ਆਉਂਦਾ। ਇਹ ਅਸੀਂ ਜਿਹੜਾ ਅੱਜ ਸੜਕਾਂ ਤੇ ਆਏ ਆ, ਜਿਹੜਾ ਤੁਸੀਂ ਦੇਖਿਆ ਹੋਣਾ ਵੀ ਪਿਛਲੇ ਦਿਨੀਂ 26 ਜਨਵਰੀ ਨੂੰ ਹਰਮੰਦਰ ਸਾਹਿਬ, ਜਿੱਥੇ ਬਾਬਾ ਸਾਹਿਬ ਅੰਬੇਡਕਰ ਦੀ ਸਟੈਚੂ ਲੱਗਾ ਆ, ਪ੍ਰਤਿਮਾ ਲੱਗੀ ਆ, 26 ਜਨਵਰੀ ਨੂੰ ਜਿੱਥੇ ਜਿਸ ਦਿਨ ਸੰਵਿਧਾਨ ਲਾਗੂ ਹੋਇਆ ਸੀ, ਜਿਹੜਾ ਬਾਬਾ ਸਾਹਿਬ ਨੇ ਸੰਵਿਧਾਨ ਇੰਡੀਆ ਨੂੰ ਦਿੱਤਾ, ਉਹ ਲਾਗੂ ਹੋਇਆ, ਜਿਹੜੇ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਸਾਰੇ ਹੀ ਕੰਮ ਹੁੰਦੇ ਆ। ਇਹ ਜਿਹੜੀ ਉਹ ਘਿਨਾਉਣੀ ਉੱਥੇ ਹਰਕਤ ਹੋਈ ਇੱਕ, ਤੁਸੀਂ ਦੇਖੋ ਵੀ ਪਹਿਲਾਂ ਜਿਹੜਾ ਉਹਦਾ ਸੰਵਿਧਾਨ ਬਣਿਆ ਹੋਇਆ ਸੀ, ਪਹਿਲਾਂ ਉੱਥੇ ਪੈਟਰੋਲ ਪਾ ਕੇ ਅੱਗ ਲਾਈ ਗਈ। ਉਸ ਤੋਂ ਬਾਅਦ ਉਹ ਸ਼ਖਸ ਪੌੜੀ ਲਾ ਕੇ ਉੱਪਰ ਜਾ ਕੇ ਜਿਹੜੀ ਸ਼ਰਾਰਤ ਕਰ ਰਿਹਾ ਆ, ਆਪਾਂ ਸਾਰਿਆਂ ਨੇ ਦੇਖੀ, ਕਿਸੇ ਤੋਂ ਨਹੀਂ ਲੁਕੀ। ਇਸ ਕਰਕੇ ਸਾਡੇ ਸਮਾਜ ਦੇ ਵਿੱਚ, ਲੋਕਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਰੋਸ ਆ ਬਈ ਜਿਹੜਾ ਇੱਕ ਸ਼ਖਸ, ਚਲੋ ਇੱਕ ਸ਼ਖਸ ਤਾਂ ਹੋ ਗਿਆ, ਪਰ ਉਹਦੇ ਮਗਰ ਕਿਹੜੀ ਪੋਲੀਟੀਕਲ ਪਾਵਰ ਆ, ਕਿਹੜੀ ਮਨੂਵਾਦੀ ਸੋਚ ਆ, ਕਿਹੜੀ ਅੰਬੇਡਕਰ ਵਿਰੋਧੀ ਵਿਚਾਰਧਾਰਾ ਉਹਦੇ ਮਗਰ ਕੰਮ ਕਰ ਰਹੀਆਂ। ਉਹਨੂੰ ਤਾਂ ਫੜ ਲਿਆ, ਉਹਨੂੰ ਸਜ਼ਾ ਵੀ ਮਿਲ ਜੂ, ਫਾਂਸੀ ਵੀ ਦੇ ਦੂੰਗੇ, ਪਰ ਉਹਦੇ ਮਗਰ ਕਿਹੜੀ ਸਾਜ਼ਿਸ਼ ਕੰਮ ਕਰ ਰਹੀ ਹੈ? ਕਿਉਂਕਿ ਇੱਕ ਇਕੱਲਾ ਵਿਅਕਤੀ ਐਡੀ ਹਰਕਤ ਕਰਦਾ ਪਿਆ ਆ, ਤੁਸੀਂ ਦੇਖੋ ਵੀ ਉਹਦੇ ਮਗਰ ਕਿੰਨੇ ਲੋਕ ਹੋਣਗੇ, ਕਿੰਨੀਆਂ ਏਜੰਸੀਆਂ ਹੋਣਗੀਆਂ। ਇਸ ਕਰਕੇ ਜਿਹੜਾ ਅਸੀਂ ਇਹ ਸਾਡੀ ਬਰਦਾਸ਼ਤ ਤੋਂ ਬਾਹਰ ਆ। ਜੇ ਕੋਈ ਸਾਡੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਆ, ਸਾਡੇ ਕ੍ਰਾਂਤੀਕਾਰੀ ਰਹਿਬਰ ਆ, ਜਿਨ੍ਹਾਂ ਨੂੰ ਅਸੀਂ ਆਪਣਾ ਆਈਕਨ ਮੰਨਦੇ ਆ, ਜਿਨ੍ਹਾਂ ਨਾਲ ਸਾਡੀ ਇੱਕ ਭਾਵਨਾ ਜੁੜੀ ਆ, ਸਾਡੀ ਆਸਥਾ ਆ ਜਿਨ੍ਹਾਂ ਦੇ ਵਿੱਚ, ਜੇਕਰ ਉਹਨਾਂ ਨੂੰ ਕੋਈ, ਉਹਨਾਂ ਦੇ ਸਟੈਚੂ ਨੂੰ ਕੋਈ ਛੇੜਛਾੜ ਕਰੂਗਾ ਤਾਂ ਸਾਡਾ ਜਿਹੜਾ ਸਾਰਾ ਸਮਾਜ ਆ, ਦਿਨ ਰਾਤ ਸੜਕਾਂ ਤੇ ਬੈਠਣ ਨੂੰ ਤਿਆਰ ਆ।
ਜਿੱਦਾਂ ਤੁਸੀਂ ਅੱਜ ਇੱਥੇ ਧਰਨਾ ਲਾਇਆ, ਕੀ ਕੋਈ ਖਾਸ ਜਿਹੜੇ ਕੋਈ ਬੰਦੇ ਆ ਉਹਨਾਂ ਨੂੰ ਕੋਈ ਛੂਟ ਦਿੱਤੀ ਜਾ ਰਹੀ ਜਾਂ ਹਰ ਕਿਸੇ ਨੂੰ ਤੁਸੀਂ ਰੋਕਦੇ ਪਏ ਆ ਜੀ?
ਦੇਖੋ, ਸਵੇਰ ਦੇ ਅਸੀਂ ਕਰੀਬ 10, 10:30 ਦਾ ਧਰਨਾ ਲਾਇਆ। ਤੁਸੀਂ ਦੇਖ ਸਕਦੇ ਆ, ਪ੍ਰਸ਼ਾਸਨ ਨੂੰ ਵੀ ਅਸੀਂ ਕਿਹਾ ਵੀ ਸਾਰਿਆਂ ਨਾਲ ਕੋਆਪਰੇਟ ਕਰਕੇ ਚੱਲੋ। ਤੁਸੀਂ ਦੇਖ ਲਿਓ ਵੀ ਜਿਹੜੀ ਐਂਬੂਲੈਂਸ ਕੋਈ ਆਉਂਦੀ ਆ, ਉਹਨੂੰ ਵੀ ਰਾਹ ਦਿੱਤਾ ਜਾ ਰਿਹਾ। ਹੋਰ ਵੀ ਜਿਹੜਾ ਕੋਈ ਲੋੜਵੰਦ ਆ, ਜਿਹਨੂੰ ਲੱਗਦਾ ਵੀ ਯਾਰ ਜ਼ਰੂਰੀ ਜਾਣਾ, ਉਹਨੂੰ ਵੀ ਭੇਜ ਰਹੇ ਆ। ਪਰ ਬਾਕੀ ਪਬਲਿਕ ਨੂੰ ਵੀ ਚਾਹੀਦਾ ਕਿ ਜੇਕਰ ਬੰਦ ਦੀ ਕਾਲ ਆ ਤਾਂ ਆਪਾਂ ਆਪਣੇ ਘਰਾਂ ਦੇ ਵਿੱਚ ਰਹੀਏ। ਇਸ ਕਰਕੇ ਅਸੀਂ ਪੂਰਾ ਕੋਆਪਰੇਟ ਕਰ ਰਹੇ ਹਾਂ, ਸਾਰਾ ਕੋਆਪਰੇਟ ਕਰ ਰਹੇ ਹਾਂ। ਪ੍ਰਸ਼ਾਸਨ ਨੂੰ ਵੀ ਪਤਾ ਆ। ਅਸੀਂ ਪ੍ਰਸ਼ਾਸਨ ਨੂੰ ਇਹੀ ਕਿਹਾ ਵੀ ਸਾਡੇ ਬੰਦੇ ਨਾ ਉਲਝਣ, ਇਸ ਤੋਂ ਵਧੀਆ ਕਿ ਤੁਸੀਂ ਡੀਲ ਕਰੋ ਪਬਲਿਕ ਨਾਲ।
ਨਹੀਂ, ਜਿੱਦਾਂ ਕਿ ਉਹ ਬੰਦਾ ਤੇ ਫੜਿਆ ਗਿਆ ਆ।
ਹਾਂਜੀ।
ਤੇ ਹੁਣ ਤੁਹਾਡਾ ਕੀ ਮੰਗ ਹੈ ਕੋਈ ਇਦਾਂ ਦੀ, ਕੀ ਇਹਦਾ ਧਰਨੇ ਦਾ ਕੀ ਆਪਣਾ ਮਕਸਦ ਕੀ ਹੈ? ਵੀ ਉਹ ਤੇ ਨੈਚੁਰਲੀ ਉਹ ਤੇ ਫੜਿਆ ਗਿਆ, ਹੁਣ ਤੁਸੀਂ ਕੀ ਉਹਦੇ 'ਚ ਕੀ ਨਿਚੋੜ ਚਾਹੁੰਦੇ ਵੀ ਕੀ ਉਹਦੇ 'ਚ ਤੁਹਾਡੇ ਅੱਗੇ ਆਵੇ?
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਇਕੱਲੇ ਬੰਦੇ ਦੀ ਸ਼ਰਾਰਤ ਨਹੀਂ, ਪਤਾ ਨਹੀਂ ਉਹਦੇ ਮਗਰ ਕਿੰਨੇ ਦਿਮਾਗ, ਕਿੰਨੀਆਂ ਏਜੰਸੀਆਂ, ਕਿੰਨੀਆਂ ਬਾਬਾ ਸਾਹਿਬ ਵਿਰੋਧੀ ਤਾਕਤਾਂ ਲੱਗੀਆਂ ਹੋਣੀਆਂ। ਕਿਉਂਕਿ ਪਿਛਲੇ ਦਿਨੀਂ ਤੁਸੀਂ ਦੇਖਿਆ, ਅਮਿਤ ਸ਼ਾਹ ਹੁਣੀ ਬਿਆਨ ਦਿੰਦੇ ਵੀ ਜਿੰਨਾ ਤੁਸੀਂ ਅੰਬੇਡਕਰ ਅੰਬੇਡਕਰ ਕਰਦੇ, ਇੰਨਾ ਤੁਸੀਂ ਰੱਬ ਰੱਬ ਕਰਦੇ ਹੋ ਤੇ ਰੱਬ ਪਾ ਲੈਣਾ। ਇੰਨੀ ਗੰਦੀ ਮਾਨਸਿਕਤਾ ਬੀਜੇਪੀ ਵਾਲੇ, ਉਹ ਵੀ ਪਾਰਲੀਮੈਂਟ ਦੇ ਵਿੱਚ ਬੋਲ ਰਹੇ ਆ। ਇਸ ਕਰਕੇ ਅਸੀਂ ਖੜੇ ਆ, ਇੱਥੇ ਬੈਠੇ ਆ, ਸਾਨੂੰ ਕੋਈ ਡਰ ਨਹੀਂ ਆ। ਜੇਲ੍ਹਾਂ 'ਚ ਜਾਣ ਨੂੰ ਵੀ ਤਿਆਰ ਆ। ਡਰ ਕੱਢ ਕੇ ਤੁਰੇ, ਜਦੋਂ ਘਰੋਂ ਤੁਰੀਦਾ ਡਰ ਕੱਢ ਕੇ ਤੁਰੀਦਾ। ਇਸ ਕਰਕੇ ਸ਼ਰੇਆਮ ਕਵਾਂਗੇ ਵੀ ਜਿਹੜੀਆਂ ਵੀ ਏਜੰਸੀਆਂ ਉਹਦੇ ਮਗਰ ਆ, ਜੋ ਜਿੰਨੇ ਵੀ ਦਿਮਾਗ ਉਹਦੇ ਮਗਰ ਚੱਲਦੇ ਆ, ਉਹਨਾਂ ਤੱਕ ਪਹੁੰਚ ਕੀਤੀ ਜਾਵੇ ਤਾਂ ਉਹਨਾਂ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸਰ ਜੀ, ਕਿੰਨੇ ਤੋਂ ਕਿੰਨਾ ਟਾਈਮ ਹੈ ਜੀ ਰੋਸ ਧਰਨੇ?
ਦੇਖੋ, ਹਾਲੇ ਤੱਕ ਤਾਂ ਕੋਈ ਪਤਾ ਨਹੀਂ, ਅਣਮਿੱਥੇ ਸਮੇਂ ਲਈ ਆ। ਬਾਕੀ ਜਿੱਦਾਂ ਵੀ ਸਾਨੂੰ ਕਾਲ ਆਊਗੀ, ਪੂਰਾ ਸ਼ਹਿਰ ਬੰਦ ਆ, ਹਾਈਵੇ ਬੰਦ ਆ, ਜਿੱਦਾਂ ਵੀ ਸਾਡੇ ਆਗੂ ਸਾਹਿਬਾਨ, ਸਾਡੇ ਲੀਡਰ ਸਾਹਿਬਾਨ ਜਿਹੜੇ ਵੱਖ-ਵੱਖ ਥਾਵਾਂ ਤੇ ਬੈਠੇ, ਸਾਡਾ ਸਮਾਜ ਬੈਠਾ, ਸਾਡੀਆਂ ਮਾਵਾਂ ਭੈਣਾਂ ਬੈਠੀਆਂ ਸੜਕਾਂ ਤੇ, ਬਜ਼ੁਰਗ ਬੈਠੇ ਆ, ਨੌਜਵਾਨ ਬੈਠੇ ਆ, ਕਿ ਉਹਨਾਂ ਦੀ ਸਾਰਿਆਂ ਦੀ ਰਾਏ ਲੈ ਕੇ ਆਪਾਂ ਜਿਹੜਾ ਸਮਾਪਤ ਕਰਾਂਗੇ।
ਨਹੀਂ, ਸਮਾਂ ਕਿੰਨੇ ਤੋਂ ਕਿੰਨੇ ਵਜੇ ਤੱਕ ਹੈ ਜੀ?
ਸਮਾਂ ਕਰੀਬ 5 ਕੁ ਵਜੇ ਤੱਕ ਤਾਂ ਹੈਗਾ, ਬਾਕੀ ਦੇਖੋ ਕੀ ਕਾਲ ਆਉਂਦੀ।
ਅਗਲਾ ਸੰਘਰਸ਼ ਕੀ ਹੈ ਜੀ ਤੁਹਾਡਾ?
ਅਗਲਾ ਸੰਘਰਸ਼ ਇੱਕ ਵਾਰ ਪੂਰੇ ਸਮਾਜ ਨਾਲ ਸਲਾਹ ਹੋਊਗੀ ਸਾਡੀ, ਪੂਰਾ ਜਥੇਬੰਦੀਆਂ ਆ ਸਾਡੀਆਂ, ਜਿੰਨੇ ਵੀ ਸਾਡੇ ਲੀਡਰ ਆ, ਆਗੂ ਸਾਹਿਬਾਨ ਆ, ਉਹ ਜੋ ਵੀ ਸਾਨੂੰ ਅਗਲਾ ਪ੍ਰੋਗਰਾਮ ਦੇਣਗੇ, ਚਾਹੇ ਸੂਬੇ ਪੱਧਰ ਤੇ ਚਾਹੇ ਦੇਸ਼ ਪੱਧਰ ਤੇ, ਉਹ ਵੀ ਅਸੀਂ ਕਰਨ ਨੂੰ ਤਿਆਰ।
ਅਗਲਾ ਪ੍ਰਸ਼ਾਸਨ ਕੀ, ਅਗਲਾ ਕੀ ਤੁਹਾਡਾ ਕੀ ਰੋਸ?
ਅਗਲਾ ਸਾਡਾ ਇਹੀ ਆ ਵੀ ਪ੍ਰਸ਼ਾਸਨ ਜਿਹੜਾ ਉੱਤੇ ਕਾਰਵਾਈ ਕਰੇ ਤੇ ਜਿਹੜੇ ਉਹਦੇ ਮੁੱਖ ਦੋਸ਼ੀ ਆ, ਜਿਹੜੇ ਉਹਨਾਂ ਦੇ ਮਗਰ ਏਜੰਸੀਆਂ ਕੰਮ ਕਰਦੀਆਂ, ਉਹਨਾਂ ਨੂੰ ਫੜੇ। ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ ਮੀਡੀਆ ਦਾ।
ਪਹਿਰਾ ਦਿਆਂਗੇ ਠੋਕ ਕੇ।
ਤਖਤ ਬਦਲ ਦੋ, ਤਾਜ ਬਦਲ ਦੋ। ਬੇਈਮਾਨੋਂ ਕਾ ਰਾਜ ਬਦਲ ਦੋ। ਤਖਤ ਬਦਲ ਦੋ, ਤਾਜ ਬਦਲ ਦੋ।
ਬੇਈਮਾਨੋਂ ਕਾ ਰਾਜ ਬਦਲ ਦੋ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਜਿਹੜਾ ਬੰਦਾ ਫੜਿਆ ਗਿਆ ਆ, ਉਹਦੀ ਪੂਰੀ ਇਨਕੁਆਇਰੀ
ਬਾਬਾ ਜੀ ਤੁਹਾਡੀ ਸੋਚ ਤੇ, ਬਾਬਾ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਹਾਂਜੀ, ਸਮੂਹ ਸਾਧ ਸੰਗਤ ਜੀ, ਆਪਣੀ ਗੱਲ ਚੱਲਦੀ ਸੀ ਤੇ ਵਿੱਚ ਰਹਿ ਗਈ। ਉਹ ਆਪਣੀ ਮੁਸ਼ਕਲ ਆਈ ਆ, ਅਸੀਂ ਵੀ ਦੁਖੀ ਇਸ ਗੱਲ ਤੋਂ ਕਿ ਦੇਖੋ, ਅਸੀਂ ਵੀ ਆਪਣੇ ਬੀਵੀ ਬੱਚੇ ਲੈ ਕੇ ਗੱਡੀ 'ਚ ਕਿਤੇ ਜਾਂਦੇ ਹੋਈਏ।